ਅੱਜ ਦੀ ਜੋ ਸੱਚੀ ਘਟਨਾ ਮੈਂ ਤੁਹਾਨੂੰ ਸੁਣਾਉਣ ਜਾ ਰਿਹਾ, ਇਸ ਵਿੱਚ ਦੋ ਕਤਲ ਹੁੰਦੇ ਨੇ, ਮਾਂ ਅਤੇ ਪੁੱਤ ਦਾ। ਉਸ ਤੋਂ ਬਾਅਦ ਪੁਲਿਸ ਇਨਵੈਸਟੀਗੇਸ਼ਨ ਕਰਦੀ ਹੈ, ਕਾਤਲਾਂ ਤੱਕ ਪਹੁੰਚਦੀ ਹੈ। ਕਾਤਲਾਂ ਦੀ ਉਮਰ ਲਗਭਗ 19-20 ਸਾਲ ਹੁੰਦੀ ਹੈ, ਪਰ ਕਾਤਲ ਜੋ ਇਹਨਾਂ ਕਤਲਾਂ ਪਿੱਛੇ ਕਾਰਨ ਦੱਸਦੇ ਨੇ, ਉਹ ਸੁਣ ਕੇ ਤਾਂ ਸਭ ਦੇ ਪੈਰਾਂ ਹੇਠੋਂ ਜ਼ਮੀਨ ਨਿਕਲ ਜਾਂਦੀ ਹੈ। ਪੁਲਿਸ ਵਾਲੇ ਵੀ ਹੈਰਾਨ ਹੋ ਜਾਂਦੇ ਨੇ ਕਿ ਐਦਾਂ ਕਿਵੇਂ ਹੋ ਸਕਦਾ ਹੈ। ਤੇ ਫਿਰ ਜਦੋਂ ਸਾਰਾ ਰਾਜ ਖੁੱਲ੍ਹ ਕੇ ਬਾਹਰ ਆਉਂਦਾ ਹੈ ਤਾਂ ਸਭ ਸੋਚਣ ਲਈ ਮਜਬੂਰ ਹੋ ਜਾਂਦੇ ਨੇ ਕਿ ਕੋਈ ਐਦਾਂ ਕਿਵੇਂ ਕਰ ਸਕਦਾ ਹੈ, ਐਦਾਂ ਕਿਵੇਂ ਹੋ ਸਕਦਾ ਹੈ। ਸਾਰੇ ਦੋਸਤਾਂ ਨੂੰ ਸਤਿ ਸ਼੍ਰੀ ਅਕਾਲ, ਆਦਾਬ, ਨਮਸਕਾਰ। ਮੈਂ ਤੁਹਾਡਾ ਆਪਣਾ ਬਾਵਾ ਵਿੱਕੀ। ਵੀਡੀਓ ਨੂੰ ਲਾਈਕ ਕਰ ਲਓ, ਜਿਹੜੇ ਦੋਸਤ ਪਹਿਲੀ ਵਾਰ ਚੈਨਲ ਤੇ ਆ, ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਇਹ ਸੱਚੀ ਘਟਨਾ ਮਹਾਰਾਸ਼ਟਰ ਦੀ ਰਾਜਧਾਨੀ ਮੁੰਬਈ, ਇਸ ਦੇ ਅਧੀਨ ਪੈਂਦਾ ਇਲਾਕਾ ਕਮੋਠਾ ਤੇ ਕਮੋਠਾ ਦੇ ਅਧੀਨ ਪੈਂਦਾ ਡ੍ਰੀਮਜ਼ ਅਪਾਰਟਮੈਂਟ। ਇਸ ਦੇ ਇੱਕ ਫਲੈਟ ਦੇ ਵਿੱਚ ਇੱਕ ਔਰਤ ਰਹਿੰਦੀ ਸੀ ਜਿਸ ਦੀ ਉਮਰ 70 ਸਾਲ ਸੀ, ਉਸ ਦਾ ਨਾਮ ਗੀਤਾ ਸੀ ਤੇ ਗੀਤਾ ਦੇ ਨਾਲ ਉਸ ਦਾ ਮੁੰਡਾ ਜਿਸ ਦਾ ਨਾਮ ਜਤਿੰਦਰ ਸੀ, 45 ਸਾਲਾ, ਉਹ ਵੀ ਰਹਿੰਦਾ ਸੀ। ਗੱਲ ਹੈ 31 ਦਸੰਬਰ 2024 ਦੀ। ਸਵੇਰ ਹੁੰਦੀ ਹੈ, 1 ਜਨਵਰੀ, 1 ਜਨਵਰੀ ਦੀ ਸਵੇਰ ਹੁੰਦੀ ਹੈ, ਤਾਂ ਜੋ ਇਸ ਫਲੈਟ ਦੇ ਆਸੇ-ਪਾਸੇ ਵਾਲੇ ਰਹਿਣ ਵਾਲੇ ਸੀ, ਉਹਨਾਂ ਨੂੰ LPG gas ਦਾ ਮੁਸ਼ਕ ਆਉਣ ਲੱਗਿਆ। ਹੁਣ ਸਾਰੇ ਆਂਢੀ ਗੁਆਂਢੀ ਸੋਚਦੇ ਨੇ ਕਿ ਕੀ ਹੋ ਸਕਦਾ ਹੈ, ਇਹ ਜੋ ਸਮੈਲ ਆ ਰਹੀ ਹੈ ਕਿੱਥੋਂ ਆ ਰਹੀ ਹੈ। ਤਾਂ ਉਹਨਾਂ ਨੂੰ ਪਤਾ ਲੱਗਿਆ ਕਿ ਇਹ ਜੋ ਸਮੈਲ ਆ ਰਹੀ ਆ, ਇਹ ਤਾਂ ਗੀਤਾ ਦੇ ਫਲੈਟ ਦੇ ਵਿੱਚੋਂ ਆ ਰਹੀ ਹੈ। ਹੁਣ ਆਂਢੀ ਗੁਆਂਢੀ ਇੱਥੇ ਇਕੱਠੇ ਹੁੰਦੇ ਨੇ। ਇਕੱਠੇ ਹੋਣ ਤੋਂ ਬਾਅਦ ਗੀਤਾ ਦੇ ਫਲੈਟ ਦੀ ਬੈਲ ਵਜਾਈ ਜਾਂਦੀ ਹੈ, ਅੰਦਰੋਂ ਕੋਈ ਨਹੀਂ ਬੋਲਦਾ। ਗੀਤਾ ਨੂੰ ਫੋਨ ਵੀ ਕੀਤਾ ਜਾਂਦਾ, ਨਾ ਹੀ ਗੀਤਾ ਫੋਨ ਚੱਕ ਰਹੀ ਸੀ। ਤੇ ਉਸ ਤੋਂ ਬਾਅਦ ਇਸ ਫਲੈਟ ਦਾ ਦਰਵਾਜ਼ਾ ਖੜਕਾਇਆ ਜਾਂਦਾ ਹੈ, ਪਰ ਅੰਦਰੋਂ ਤਾਂ ਕੋਈ ਵੀ ਰਿਸਪੌਂਸ ਨਹੀਂ ਆ ਰਿਹਾ ਸੀ। ਪਰ ਇਹ ਜੋ ਫਲੈਟ ਸੀ, ਇਹ ਅੰਦਰੋਂ ਹੀ ਬੰਦ ਸੀ। ਹੁਣ ਸਭ ਨੂੰ ਸ਼ੱਕ ਹੁੰਦਾ ਕਿ ਆਖਰ ਕੀ ਗੱਲ ਹੈ, ਕੋਈ ਮਾੜੀ ਘਟਨਾ ਹੋਈ ਹੋਵੇਗੀ ਜਾਂ ਕੋਈ ਮਾੜਾ ਕੰਮ ਹੋਇਆ ਹੋਵੇਗਾ। ਤਾਂ ਪੁਲਿਸ ਨੂੰ ਕਾਲ ਕੀਤੀ ਜਾਂਦੀ ਹੈ। ਪੁਲਿਸ ਆਉਂਦੀ ਹੈ, ਨਾਲ ਫਾਇਰ ਬ੍ਰਿਗੇਡ ਆਉਂਦੀ ਹੈ। ਪੁਲਿਸ ਵਾਲੇ ਵੀ ਆ ਕੇ ਦਰਵਾਜ਼ਾ ਖੜਕਾਉਂਦੇ ਨੇ, ਪਰ ਦਰਵਾਜ਼ਾ ਕੋਈ ਨਹੀਂ ਖੋਲ੍ਹਦਾ। ਉਸ ਤੋਂ ਬਾਅਦ ਇਸ ਫਲੈਟ ਦੇ ਦਰਵਾਜ਼ੇ ਨੂੰ ਤੋੜ ਦਿੱਤਾ ਜਾਂਦਾ ਹੈ। ਤੋੜ ਕੇ ਜਦੋਂ ਪੁਲਿਸ ਅੰਦਰ ਦਾਖਲ ਹੁੰਦੀ ਹੈ ਤੇ ਜੋ ਪੁਲਿਸ ਦੇਖਦੀ ਹੈ, ਉਹ ਦੇਖ ਕੇ ਸਭ ਦੇ ਹੋਸ਼ ਉੱਡ ਜਾਂਦੇ ਨੇ, ਕਿਉਂਕਿ ਫਲੈਟ ਦੇ ਅੰਦਰ ਗੀਤਾ ਦੀ ਲਾਸ਼ ਪਈ ਸੀ, ਜਿਸ ਦੇ ਗਲ ਉੱਤੇ ਚਾਕੂ ਦੇ ਨਾਲ ਵਾਰ ਕੀਤਾ ਹੋਇਆ ਸੀ ਤੇ ਨਾਲ ਹੀ ਉਸ ਦੇ ਪੁੱਤਰ 45 ਸਾਲਾ ਜਤਿੰਦਰ ਦੀ ਵੀ ਲਾਸ਼ ਪਈ ਸੀ।
ਹੁਣ ਪੁਲਿਸ ਸੋਚ ਰਹੀ ਸੀ ਕਿ ਇਹ ਫਲੈਟ ਤਾਂ ਅੰਦਰੋਂ ਬੰਦ ਸੀ, ਫਿਰ ਐਦਾਂ ਕਿਵੇਂ ਹੋ ਸਕਦਾ ਹੈ? ਹੁਣ ਪੁਲਿਸ ਇਨਵੈਸਟੀਗੇਸ਼ਨ ਕਰਦੀ ਹੈ, ਆਸੇ-ਪਾਸੇ ਦੇਖਦੀ ਹੈ ਤਾਂ ਪੁਲਿਸ ਨੂੰ ਪਤਾ ਲੱਗਦਾ ਹੈ ਕਿ ਜੋ ਕਾਤਲ ਸੀ ਉਹ ਛੱਤ ਦੇ ਜ਼ਰੀਏ ਇੱਥੋਂ ਭੱਜ ਗਏ। ਉਹਨਾਂ ਨੇ ਫਲੈਟ ਨੂੰ ਅੰਦਰੋਂ ਬੰਦ ਕੀਤਾ ਤੇ ਉਸ ਤੋਂ ਬਾਅਦ ਛੱਤ ਦੇ ਜ਼ਰੀਏ ਭੱਜ ਗਏ ਕਿ ਕਿਸੇ ਨੂੰ ਪਤਾ ਨਾ ਲੱਗੇ। ਪਰ ਇਹ ਕਾਤਲ ਕੌਣ ਸੀ, ਕਿਹਨਾਂ ਨੇ ਗੀਤਾ ਅਤੇ ਉਸ ਦੇ ਬੇਟੇ ਜਤਿੰਦਰ ਦਾ ਕਤਲ ਕੀਤਾ ਸੀ? ਤਾਂ ਹੁਣ ਪੁਲਿਸ ਸੀਸੀਟੀਵੀ ਕੈਮਰੇ ਦੇਖਦੀ ਹੈ। ਸੀਸੀਟੀਵੀ ਕੈਮਰੇ ਦੇਖੇ ਜਾਂਦੇ ਨੇ ਅਤੇ ਜੋ ਜਤਿੰਦਰ ਅਤੇ ਗੀਤਾ ਸੀ, ਇਹਨਾਂ ਦੇ ਫੋਨਾਂ ਦੀ ਸੀਡੀਆਰ ਕਢਵਾਈ ਜਾਂਦੀ ਹੈ। ਤਾਂ ਇਹਨਾਂ ਦੇ ਫੋਨਾਂ ਦੇ ਵਿੱਚ ਆਉਂਦਾ ਹੈ ਕਿ ਜੋ ਜਤਿੰਦਰ ਸੀ ਉਸ ਨੇ ਲਾਸਟ ਕਾਲ ਸ਼ੁਭਮ ਨੂੰ ਕੀਤੀ ਸੀ, ਜੋ ਕਿ ਜਤਿੰਦਰ ਦਾ ਦੋਸਤ ਸੀ ਅਤੇ ਇੱਥੇ ਨੇੜੇ ਹੀ ਰਹਿੰਦਾ ਸੀ। ਤੇ ਸੀਸੀਟੀਵੀ ਕੈਮਰਿਆਂ ਦੇ ਵਿੱਚ ਵੀ ਆਉਂਦਾ ਹੈ ਕਿ 31 ਦਸੰਬਰ ਦੀ ਰਾਤ ਨੂੰ ਸ਼ੁਭਮ ਅਤੇ ਉਸ ਦਾ ਦੋਸਤ ਮਹੇਸ਼ ਜਤਿੰਦਰ ਦੇ ਨਾਲ ਇਹਨਾਂ ਦੇ ਘਰੇ ਆਏ ਸੀ। ਹੁਣ ਇਹਨਾਂ ਦੋਨਾਂ ਨੂੰ ਚੱਕ ਲੈਤਾ ਜਾਂਦਾ ਹੈ, ਸ਼ੁਭਮ ਨੂੰ ਅਤੇ ਮਹੇਸ਼ ਨੂੰ, ਜਿਨ੍ਹਾਂ ਦੀ ਉਮਰ ਲਗਭਗ 19-20 ਸਾਲ ਸੀ। ਇਹਨਾਂ ਤੋਂ ਜਦੋਂ ਹੁਣ ਸਖਤੀ ਦੇ ਨਾਲ ਪੁੱਛਿਆ ਜਾਂਦਾ ਹੈ ਤਾਂ ਜੋ ਇਹ ਕਹਾਣੀ ਦੱਸਦੇ ਨੇ ਉਹ ਬੜੀ ਹੀ ਹੈਰਾਨ ਕਰ ਦੇਣ ਵਾਲੀ ਸੀ। ਇਹ ਦੱਸਦੇ ਨੇ ਕਿ ਜਤਿੰਦਰ ਨੇ ਸ਼ੁਭਮ ਨੂੰ ਫੋਨ ਕੀਤਾ, ਕਿਉਂਕਿ ਸ਼ੁਭਮ ਜਤਿੰਦਰ ਦਾ ਦੋਸਤ ਸੀ ਤੇ ਸ਼ੁਭਮ ਦਾ ਦੋਸਤ ਮਹੇਸ਼ ਸੀ। ਜਤਿੰਦਰ ਨੇ ਸ਼ੁਭਮ ਨੂੰ ਫੋਨ ਕੀਤਾ ਕਿ ਅੱਜ 31 ਦਸੰਬਰ ਹੈ, ਆਪਾਂ ਘਰੇ ਪਾਰਟੀ ਕਰਾਂਗੇ, ਸ਼ਰਾਬ ਪੀਵਾਂਗੇ, ਚਿਕਨ ਬਣਾਵਾਂਗੇ ਤੇ ਗਾਣਾ ਵਜਾਣਾ ਕਰਾਂਗੇ, ਡਾਂਸ ਕਰਾਂਗੇ, ਤੂੰ ਆ ਜਾ, ਆਪਣੇ ਦੋਸਤ ਮਹੇਸ਼ ਨੂੰ ਨਾਲ ਲੈ ਆਈਂ। ਹੁਣ ਜਤਿੰਦਰ ਸ਼ੁਭਮ ਅਤੇ ਮਹੇਸ਼ ਨੂੰ ਨਾਲ ਲੈ ਆਉਂਦਾ ਗਾ ਤੇ ਉਸ ਤੋਂ ਬਾਅਦ ਇਹ ਘਰ ਦੇ ਅੰਦਰ ਗਾਣਾ ਵਜਾਉਣਾ ਕਰਦੇ ਨੇ। ਇਹਨਾਂ ਦੇ ਵੂਫਰ ਲਗਾਏ ਹੁੰਦੇ ਨੇ, ਸ਼ਰਾਬ ਦੀਆਂ ਬੋਤਲਾਂ ਵੀ ਖੁੱਲ੍ਹਦੀਆਂ ਨੇ ਅਤੇ ਚਿਕਨ ਵੀ ਜੋ ਗੀਤਾ ਹੁੰਦੀ ਆ ਉਹ ਬਣਾਉਂਦੀ ਹੈ। ਉਸ ਤੋਂ ਬਾਅਦ ਇਹ ਦੱਸਦੇ ਨੇ ਕਿ ਇਦਾਂ ਚੱਲਦਾ ਰਹਿੰਦਾ। ਜਦੋਂ ਕਾਫੀ ਸਮਾਂ ਹੋ ਜਾਂਦਾ ਹੈ, ਇਹ ਸ਼ਰਾਬ ਪੀ ਕੇ ਟੁੰਨ ਹੋ ਜਾਂਦੇ ਨੇ, ਯਾਨੀ ਸ਼ਰਾਬੀ ਹੋ ਜਾਂਦੇ ਨੇ। ਉਸ ਤੋਂ ਬਾਅਦ ਜੋ ਗੀਤਾ ਹੁੰਦੀ ਹੈ 70 ਸਾਲਾ, ਇਹ ਇੱਕ ਰਿਟਾਇਰਡ ਟੀਚਰ ਹੁੰਦੀ ਹੈ, ਇਹ ਸ਼ੁਭਮ ਨੂੰ ਕਹਿੰਦੀ ਹੈ ਕਿ ਤੂੰ ਮੇਰੇ ਨਾਲ ਸੰਬੰਧ ਬਣਾ। ਇਸ ਨੂੰ ਕਮਰੇ ਦੇ ਵਿੱਚ ਲੈ ਜਾਂਦੀ ਹੈ ਤੇ ਜੋ ਜਤਿੰਦਰ ਹੁੰਦਾ ਉਹ ਮਹੇਸ਼ ਨੂੰ ਕਹਿੰਦਾ ਕਿ ਤੂੰ ਮੇਰੇ ਨਾਲ ਸੰਬੰਧ ਬਣਾ। ਜਾਣੀ ਸਮਲਿੰਗੀ ਸੀ ਜਤਿੰਦਰ ਜੋ ਸੀ, ਇਹਨਾਂ ਦੇ ਕਹਿਣ ਮੁਤਾਬਕ ਸਮਲਿੰਗੀ ਸੀ। ਇਹ ਦੋਨੇ ਦੋਸਤਾਂ ਨੂੰ, ਇੱਕ ਨੂੰ ਮਾਂ ਕਹਿੰਦੀ ਹੈ ਕਿ ਮੇਰੇ ਨਾਲ ਸੰਬੰਧ ਬਣਾ ਤੇ ਦੂਜਾ ਮਹੇਸ਼ ਨੂੰ ਉਸ ਦਾ ਮੁੰਡਾ ਕਹਿੰਦਾ ਕਿ ਮੇਰੇ ਨਾਲ ਸੰਬੰਧ ਬਣਾ। ਜਾਣੀ ਜਤਿੰਦਰ ਮਹੇਸ਼ ਨੂੰ ਕਹਿੰਦਾ ਕਿ ਮੇਰੇ ਨਾਲ ਸੰਬੰਧ ਬਣਾ ਤੇ ਮਾਂ ਸ਼ੁਭਮ ਨੂੰ ਕਹਿੰਦੀ ਹੈ ਕਿ ਮੇਰੇ ਨਾਲ ਸੰਬੰਧ ਬਣਾ। ਹੁਣ ਜਦੋਂ ਇਹ ਕੁਝ ਹੋਣ ਲੱਗ ਜਾਂਦਾ ਹੈ, ਸ਼ੁਭਮ ਨੂੰ ਤਾਂ ਜੋ ਗੀਤਾ ਹੁੰਦੀ ਹੈ ਇੱਕ ਕਮਰੇ ਦੇ ਵਿੱਚ ਲੈ ਜਾਂਦੀ ਹੈ ਤੇ ਇੱਧਰ ਜਦੋਂ ਮਹੇਸ਼ ਬਾਹਰ ਰਹਿ ਜਾਂਦਾ ਤਾਂ ਮਹੇਸ਼ ਉੱਤੇ ਜਤਿੰਦਰ ਦਬਾਅ ਬਣਾਉਣ ਲੱਗਦਾ ਕਿ ਤੂੰ ਮੇਰੇ ਨਾਲ ਸੰਬੰਧ ਬਣਾ, ਜੋ ਕੁਝ ਇਹਨਾਂ ਕਾਤਲਾਂ ਨੇ ਦੱਸਿਆ। ਇਸ ਗੱਲ ਤੋਂ ਮਹੇਸ਼ ਦੁਖੀ ਹੋ ਜਾਂਦਾ ਹੈ ਤੇ ਉਹ ਇੱਕ ਰੌਡ ਚੱਕਦਾ ਹੈ। ਰੌਡ ਚੱਕ ਕੇ ਜਤਿੰਦਰ ਦੇ ਸਿਰ ਵਿੱਚ ਮਾਰਦਾ। ਹੁਣ ਜਦੋਂ ਜਤਿੰਦਰ ਦੇ ਸਿਰ 'ਚ ਵੱਜਦੀ ਹੈ ਤਾਂ ਜਤਿੰਦਰ ਦੀ ਚੀਕ ਨਿਕਲ ਜਾਂਦੀ ਹੈ। ਚੀਕ ਸੁਣ ਕੇ ਜੋ ਗੀਤਾ ਹੁੰਦੀ ਹੈ, ਜਤਿੰਦਰ ਦੀ ਮਾਂ, ਉਹ ਬਾਹਰ ਆਉਂਦੀ ਹੈ। ਉਸ ਨੇ ਦੇਖਿਆ ਕਿ ਉਸ ਦਾ ਬੇਟਾ ਖੂਨ ਨਾਲ ਲੱਥਪੱਥ ਹੈ ਤੇ ਹੁਣ ਗੀਤਾ ਚੀਕਾਂ ਮਾਰਦੀ ਹੈ। ਸ਼ੁਭਮ ਅਤੇ ਮਹੇਸ਼ ਨੂੰ ਲੱਗਦਾ ਹੈ ਕਿ ਇਹ ਚੀਕਾਂ ਮਾਰ-ਮਾਰ ਕੇ ਸਭ ਨੂੰ ਦੱਸ ਦੇਵੇਗੀ, ਕਿਉਂ ਨਾ ਇਸ ਦਾ ਵੀ ਕਤਲ ਕਰ ਦਿੱਤਾ ਜਾਵੇ। ਉਸ ਤੋਂ ਬਾਅਦ ਇਹ ਰਸੋਈ ਦੇ ਵਿੱਚੋਂ ਚਾਕੂ ਚੱਕ ਕੇ ਲਿਆਉਂਦੇ ਨੇ ਤੇ ਗੀਤਾ ਦੇ ਗਲ ਉੱਤੇ ਫੇਰ ਦਿੰਦੇ ਨੇ। ਗੀਤਾ ਦੀ ਮੌਤ ਹੋ ਜਾਂਦੀ ਹੈ, ਪਰ ਇਹਨਾਂ ਨੂੰ ਪੱਕਾ ਕਨਫਰਮ ਨਹੀਂ ਸੀ ਕਿ ਜੋ ਜਤਿੰਦਰ ਆ ਉਸ ਦੀ ਮੌਤ ਹੋ ਗਈ ਜਾਂ ਨਹੀਂ ਹੋਈ। ਉਸ ਤੋਂ ਬਾਅਦ ਜਤਿੰਦਰ ਦੇ ਹੋਰ ਰਾੜਾਂ ਮਾਰੀਆਂ ਜਾਂਦੀਆਂ। ਕਾਫੀ ਰਾੜਾਂ ਮਾਰ ਕੇ ਇਹਨਾਂ ਨੂੰ ਇਹ ਹੋ ਜਾਂਦਾ ਕਿ ਇਹਨਾਂ ਦੋਨਾਂ ਦੀ ਮੌਤ ਹੋ ਗਈ। ਉਸ ਤੋਂ ਬਾਅਦ ਫਿਰ ਇਹਨਾਂ ਨੂੰ ਲੱਗਦਾ ਕਿ ਇਹ ਸਾਰੇ ਕਤਲ ਕਾਂਡ ਨੂੰ ਆਪਾਂ ਇੱਕ ਹਾਦਸੇ ਦਾ ਰੂਪ ਦਈਏ, ਤਾਂ ਇਹ ਜੋ LPG gas ਹੁੰਦੀ ਹੈ ਉਸ ਦੇ ਸਿਲੰਡਰ ਨੂੰ ਔਨ ਕਰ ਦਿੰਦੇ ਨੇ ਤੇ ਜੋ ਘਰ ਦੇ ਵਿੱਚ ਸੋਨਾ ਚਾਂਦੀ ਜੋ ਵੀ ਨਕਦੀ ਹੁੰਦੀ ਹੈ ਉਹ ਇਹ ਚੱਕ ਲੈਂਦੇ ਨੇ। ਇਹਨਾਂ ਨੂੰ ਲੱਗਦਾ ਕਿ ਹੁਣ ਕਤਲ ਤਾਂ ਕਰ ਦਿੱਤੇ ਤੇ ਘਰ ਵਿੱਚ ਜੋ ਮਿਲਦਾ ਇਸ ਨੂੰ ਵੀ ਲੁੱਟ ਲਵੋ। ਇਹ ਸਭ ਕੁਝ ਚੱਕ ਕੇ LPG gas ਨੂੰ ਖੁੱਲ੍ਹੀ ਛੱਡ ਕੇ ਤੇ ਉਸ ਤੋਂ ਬਾਅਦ ਇਹ ਛੱਤ ਦੇ ਜ਼ਰੀਏ ਇੱਥੋਂ ਭੱਜ ਜਾਂਦੇ ਨੇ। ਇਹਨਾਂ ਨੂੰ ਲੱਗਦਾ ਕਿ ਸ਼ਾਇਦ ਕਿਸੇ ਨੂੰ ਕੁਝ ਵੀ ਪਤਾ ਨਹੀਂ ਲੱਗੇਗਾ, ਪਰ ਜਿਵੇਂ ਕਹਿੰਦਾ ਕਿ ਅਪਰਾਧੀ ਜਿੰਨਾ ਮਰਜ਼ੀ ਸ਼ਾਤਰ ਹੋਵੇ, ਉਸ ਵੱਲੋਂ ਕੀਤਾ ਗਿਆ ਗੁਨਾਹ, ਉਸ ਵੱਲੋਂ ਕੀਤਾ ਗਿਆ ਕ੍ਰਾਈਮ ਇੱਕ ਨਾ ਇੱਕ ਦਿਨ ਲੋਕਾਂ ਦੇ ਸਾਹਮਣੇ ਆ ਹੀ ਜਾਂਦਾ। ਜਿਵੇਂ ਸ਼ੁਭਮ ਅਤੇ ਮਹੇਸ਼ ਵੱਲੋਂ ਕੀਤੇ ਗਏ ਕਤਲ ਸਾਹਮਣੇ ਆ ਗਏ ਤੇ ਪੁਲਿਸ ਨੇ ਇਹਨਾਂ ਨੂੰ ਗ੍ਰਿਫਤਾਰ ਕੀਤਾ। ਗ੍ਰਿਫਤਾਰ ਕਰਨ ਤੋਂ ਬਾਅਦ ਇਹਨਾਂ ਉੱਤੇ ਕੇਸ ਦਰਜ ਕੀਤਾ ਗਿਆ। ਕੇਸ ਦਰਜ ਕਰਨ ਤੋਂ ਬਾਅਦ ਇਹਨਾਂ ਨੂੰ ਜੇਲ੍ਹ ਭੇਜ ਦਿੱਤਾ ਗਿਆ। ਸੋ ਇਹ ਘਟਨਾ ਸੁਣਾਉਣ ਦਾ ਮਕਸਦ ਕਿਸੇ ਦੇ ਦਿਲ ਨੂੰ ਠੇਸ ਪਹੁੰਚਾਉਣਾ ਨਹੀਂ, ਸਿਰਫ ਤੁਹਾਨੂੰ ਅਗਾਹ ਕਰਨਾ, ਤੁਹਾਨੂੰ ਸਤਰਕ ਕਰਨਾ ਕਿ ਕਿੱਦਾਂ ਕਿੱਦਾਂ ਦੇ ਕ੍ਰਾਈਮ, ਕਿੱਦਾਂ ਕਿੱਦਾਂ ਦੀਆਂ ਘਟਨਾਵਾਂ ਆਪਣੇ ਸਮਾਜ ਦੇ ਵਿੱਚ, ਆਪਣੇ ਆਲੇ ਦੁਆਲੇ ਦੇ ਵਿੱਚ ਹੋ ਰਹੀਆਂ। ਕਿਵੇਂ ਮਾਂ ਅਤੇ ਪੁੱਤ ਦੋਨੋਂ ਹੀ ਐਦਾਂ ਦੇ ਨਿਕਲੇ ਜਿਸ ਦੀ ਕੋਈ ਕਲਪਨਾ ਨਹੀਂ ਕਰ ਸਕਦਾ, ਜੋ ਕਿ ਸ਼ੁਭਮ ਅਤੇ ਮਹੇਸ਼ ਨੇ ਕਿਹਾ ਉਹਨਾਂ ਦੇ ਕਹਿਣ ਮੁਤਾਬਕ ਕਿ ਇਹ ਸਮਲਿੰਗੀ ਸੀ। ਮਾਂ ਨੂੰ ਵੀ ਪਤਾ ਸੀ ਕਿ ਮੇਰਾ ਬੇਟਾ ਸਮਲਿੰਗੀ ਹੈ ਤੇ ਮਾਂ ਨੇ ਵੀ ਉਹਨਾਂ ਦੇ ਮੁਤਾਬਕ ਉਹਨਾਂ ਨੂੰ ਕਿਹਾ ਕਿ ਮੇਰੇ ਨਾਲ ਸੰਬੰਧ ਬਣਾਓ, ਪਰ ਕਿਸੇ ਨੂੰ ਕੋਈ ਅੰਦਾਜ਼ਾ ਹੀ ਨਹੀਂ ਕਿ ਕੀ ਹੋ ਰਿਹਾ, ਕਿਸ ਦੇ ਮਨ ਦੇ ਵਿੱਚ ਕੀ ਚੱਲ ਰਿਹਾ, ਕੌਣ ਕਿੱਦਾਂ ਦਾ, ਕੌਣ ਕਿੱਦਾਂ ਦਾ, ਇਸ ਦਾ ਅੰਦਾਜ਼ਾ ਨਹੀਂ ਲਗਾਇਆ ਜਾ ਸਕਦਾ। ਇਹ ਤਾਂ ਜਿਵੇਂ ਕਹਿੰਦੇ ਨੇ ਕਿ ਰਾਹ ਪਿਆ ਜਾਣੇ ਜਾਂ ਵਾਹ ਪਿਆ ਜਾਣੇ, ਫੇਰ ਹੀ ਪਤਾ ਲੱਗਦਾ ਕਿ ਗਾਹਾਂ ਵਾਲਾ ਬੰਦਾ ਕਿੱਦਾਂ ਦਾ ਗਾ, ਗਾਹਾਂ ਵਾਲੇ ਬੰਦੇ ਦੇ ਮਨ ਦੇ ਵਿੱਚ ਕੀ ਚੱਲ ਰਿਹਾ ਗਾ। ਸੋ ਤੁਹਾਡੇ ਇਸ ਵੀਡੀਓ ਤੇ ਕੀ ਵਿਚਾਰ ਨੇ, ਕਮੈਂਟ ਬਾਕਸ ਦੇ ਵਿੱਚ ਜਰੂਰ ਲਿਖਿਓ। ਮਿਲਦੇ ਹਾਂ ਕਿਸੇ ਹੋਰ ਵੀਡੀਓ ਨਾਲ। ਸਾਰੇ ਦੋਸਤਾਂ ਨੂੰ ਸਤਿ ਸ਼੍ਰੀ ਅਕਾਲ।